ਮਨੁੱਖ ਦਾ ਨਾਂ ਦੂਜਾ ਕੀ ਹੈ? ਚਿੰਤਾ। ਮਨੁੱਖ ਦਾ ਦੂਜਾ ਨਾਂ ਕੀ ਹੈ? ਕਲ ਕਲੇਸ਼। ਮਨੁੱਖ ਦਾ ਦੂਜਾ ਨਾਂ ਕੀ ਹੈ? ਪਰੇਸ਼ਾਨੀਆਂ, ਬੇਚੈਨੀਆਂ। ਹਜ਼ਾਰਾਂ ਮਨੁੱਖ ਬੈਠੇ ਹੋਣ ਤੇ ਹਜ਼ਾਰਾਂ ਤਰ੍ਹਾਂ ਦੀਆਂ ਪਰੇਸ਼ਾਨੀਆਂ ਬੈਠੀਆਂ ਨੇ, ਮੈਨੂੰ ਮਾਫ ਕਰ ਦੇਣਾ। ਹਜ਼ਾਰਾਂ ਮਨੁੱਖ ਬੈਠੇ ਹੋਣ ਤੇ ਹਜ਼ਾਰਾਂ ਤਰ੍ਹਾਂ ਦੀਆਂ ਚਿੰਤਾਵਾਂ ਬੈਠੀਆਂ ਨੇ, ਦੁੱਖ ਬੈਠੇ ਨੇ, ਸੰਤਾਪ ਬੈਠੇ ਨੇ, ਚਾਹੇ ਮੰਦਿਰ 'ਚ ਬੈਠੇ ਹੋਣ, ਚਾਹੇ ਗੁਰਦੁਆਰੇ, ਚਾਹੇ ਬਾਜ਼ਾਰ ਦੇ, ਚਾਹੇ ਪਰਿਵਾਰ ਦੇ ਵਿੱਚ। ਮਨੁੱਖ ਜਿੱਥੇ ਹੀ ਬੈਠਾ ਹੈ, ਦੁੱਖ ਬੈਠਾ ਹੈ, ਚਿੰਤਾ ਬੈਠੀ ਹੈ, ਤਣਾਅ ਬੈਠਾ ਹੈ, ਫਿਕਰ ਬੈਠਾ ਹੈ, ਪਰੇਸ਼ਾਨੀਆਂ ਬੈਠੀਆਂ ਨੇ, ਬੇਚੈਨੀਆਂ ਬੈਠੀਆਂ ਨੇ। ਤਾਂ ਹੁਣ ਲੰਬੇ ਸਮੇਂ ਤੱਕ ਮਨੁੱਖ ਬੇਚੈਨੀ 'ਚ ਕਿਸ ਤਰ੍ਹਾਂ ਜੀਵੇ, ਪਰੇਸ਼ਾਨੀ 'ਚ ਕਿਸ ਤਰ੍ਹਾਂ ਜੀਵੇ? ਜਾਂ ਤੇ ਫਿਰ ਇਹ ਥੱਲੇ ਜਾਏ ਤੇ ਸੁੱਖ ਹੈ, ਜਾਂ ਫਿਰ ਉੱਪਰ ਉੱਠੇ ਤੇ ਆਨੰਦ ਹੈ। ਤਾਂ ਮਨੁੱਖ ਥੱਲੇ ਜਾਣ ਦਾ ਰਸਤਾ ਜਲਦੀ ਚੁਣਦਾ ਹੈ। ਪਤਾ ਹੈ ਕਿਉਂ? ਪਾਣੀ ਨਿਵਾਣ ਦੀ ਤਰਫ ਆਪਣੇ ਆਪ ਜਾਂਦਾ, ਪਰ ਉੱਪਰ ਚਾੜਨਾ ਹੋਵੇ ਤੇ ਪ੍ਰੈਸ਼ਰ ਚਾਹੀਦਾ। ਹੁਣ ਬਿਨਾਂ ਪ੍ਰੈਸ਼ਰ ਤੋਂ ਪਾਣੀ ਉੱਪਰ ਨਹੀਂ ਜਾਏਗਾ। ਜਾਂ ਪਾਣੀ ਨੂੰ ਉਬਾਲਣਾ ਪਏਗਾ, ਭਾਪ ਬਣਾਉਣਾ ਪਏਗਾ, ਭਾਪ ਉੱਪਰ ਜਾਂਦੀ, ਉੱਠਦੀ ਹੈ। ਹੁਣ ਤੇ ਪਾਣੀ ਨਿਵਾਣ ਦੀ ਤਰਫ ਜਾਏਗਾ, ਹੁਣ ਤੇ ਮਨੁੱਖ ਦੀ ਸੁਰਤ ਥੱਲੇ ਜਾਏਗੀ। ਫਿਰ ਮਹਾਰਾਜ ਕਹਿੰਦੇ ਨੇ, ਯੁੱਗ ਐਸਾ ਕਲਾਲੀ ਹੈ, ਇੱਥੇ ਧਨ ਤੇ ਜੋਬਨ ਦੇ ਕਾਮਨਾ, ਕਾਮ ਦੀ ਐਸੀ ਸ਼ਰਾਬ ਹੈ, ਇਹਨੂੰ ਥੱਲੇ ਗਿਰਾਂਦੀ, ਇਹਨੂੰ ਥੱਲੇ ਗਿਰਾਂਦੀ।